ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Lok - Rai ਚੈਨਲ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਲੁਧਿਆਣਾ ਦੀ ਜਿਮਨੀ ਚੋਣ ਨੂੰ ਲੈ ਕੇ ਲਗਾਤਾਰ ਚੋਣ ਅਖਾੜਾ ਭਖਦਾ ਜਾ ਰਿਹਾ ਹੈ, ਜੋ ਬੀਜੇਪੀ ਤੇ ਆਮ ਆਦਮੀ ਪਾਰਟੀ ਨੂੰ ਇਸ ਹਲਕੇ ਦੇ ਵਿੱਚ ਬਹੁਤ ਵੱਡੇ ਝਟਕੇ ਲੱਗ ਰਹੇ ਨੇ। ਕਾਂਗਰਸ ਪਾਰਟੀ ਜਿੱਤ ਵਾਲੇ ਪਾਸੇ ਵੱਧ ਰਹੀ ਹੈ। ਕਾਂਗਰਸ ਪਾਰਟੀ ਇਹਨਾਂ ਪਾਰਟੀਆਂ ਦੇ ਖੇਮੇ ਦੇ ਵਿੱਚ ਵੱਡੀਆਂ ਸੰਨ੍ਹਾਂ ਲਾ ਰਹੀ ਹੈ। ਜਿਵੇਂ ਹੀ ਮਰਹੂਮ MLA Gurpreet Gogi ਦਾ ਭਾਣਜਾ, ਜਿਨ੍ਹਾਂ ਨੇ ਕੱਲ੍ਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਕਾਂਗਰਸ ਵਿੱਚ ਵਾਪਸੀ ਕੀਤੀ ਹੈ, ਜਿਸ ਨੂੰ ਲੈ ਕੇ ਕਾਂਗਰਸ ਦਾ ਬਲ ਵਧਿਆ ਹੈ, ਜੋ ਲੁਧਿਆਣਾ ਪੱਛਮੀ ਦੇ ਵਿੱਚ ਜੋ ਮਰਹੂਮ ਗੁਰਪ੍ਰੀਤ ਗੋਗੀ ਦਾ ਭਾਣਜਾ ਰੋਨੀ ਸਿੰਘ, ਜਿਸ ਦਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਸੀ, ਜੋ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਾਲ ਵੀ ਉਹਨਾਂ ਨੇ ਜੋ ਉਹਨਾਂ ਦੇ ਰਾਜਕਾਲ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਔਰ ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਭਾਜਪਾ ਵਿੱਚ ਸ਼ਾਮਲ ਹੋਏ ਤਾਂ ਇਹ ਸਾਰਿਆਂ ਨੂੰ ਉਹ ਨਾਲ ਲੈ ਕੇ ਭਾਜਪਾ ਦੇ ਵਿੱਚ ਚਲੇ ਗਏ। ਸੋ ਅੱਜ ਜਿਹੜਾ ਕਿ ਉਹਨਾਂ ਦਾ ਭਾਣਜਾ ਗੁਰਪ੍ਰੀਤ ਗੋਗੀ ਵਾਪਸੀ ਕੀਤੀ ਹੈ ਕਾਂਗਰਸ ਵਿੱਚ ਔਰ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ ਕਿ ਕਾਂਗਰਸ ਪਾਰਟੀ ਨੇ ਜਿਨ੍ਹਾਂ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਸਰਕਾਰੀ ਪੀਏ ਬਣੇ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਰਹਿੰਦੇ ਰਹੇ ਔਰ ਜਦੋਂ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਰੌਣੀ ਪੀਏ ਦੀ ਹੀ ਬਹੁਤ ਜ਼ਿਆਦਾ ਚੱਲਦੀ ਸੀ। ਸੋ ਜਦੋਂ ਭਾਜਪਾ ਵਿੱਚ ਸ਼ਾਮਲ ਹੋਏ ਤਾਂ ਉਹਨਾਂ ਦਾ ਜਿਹੜਾ ਕਿ ਨਾਮ ਨਿਸ਼ਾਨ ਬਿਲਕੁਲ ਬੈਕ ਸਾਈਡ ਚਲਾ ਗਿਆ, ਜਿਸ ਨੂੰ ਲੈ ਕੇ ਰੌਣੀ ਸਿੰਘ ਨੂੰ ਪਛਤਾਵਾ ਹੈ। ਜੋ ਚਰਨਜੀਤ ਚੰਨੀ ਕੱਲ੍ਹ ਉਹਨਾਂ ਨੇ ਉਹਨਾਂ ਦੀ ਕਾਂਗਰਸ 'ਚ ਵਾਪਸੀ ਕਰਵਾਈ ਹੈ ਔਰ ਕਾਂਗਰਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਜਿਹੜੇ ਮੌਜੂਦ ਉਮੀਦਵਾਰ ਨੇ, ਜਿਨ੍ਹਾਂ ਨੂੰ ਬਹੁਤ ਵੱਡਾ ਮਜ਼ਬੂਤੀ ਮਿਲੀ ਹੈ ਲੁਧਿਆਣਾ ਪੱਛਮੀ ਦੇ ਵਿੱਚ। ਚਰਨਜੀਤ ਸਿੰਘ ਚੰਨੀ, ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਨੇ ਲਗਾਤਾਰ ਇਸ ਹਲਕੇ ਦੇ ਵਿੱਚ ਜੋ ਬਾਕੀ ਪਾਰਟੀਆਂ ਨੂੰ ਝਟਕੇ ਦੇ ਰਹੇ ਨੇ, ਬਾਕੀ ਪਾਰਟੀਆਂ ਨੂੰ ਜਿਹੜਾ ਕਿ ਪਛਾੜ ਰਹੇ ਨੇ। ਸੋ ਰੌਣੀ ਸਿੰਘ ਜਿਹੜੇ ਕਿ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੇ ਇਸ ਹਲਕੇ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਆਧਾਰ ਹੈ। ਸੋ ਰੌਣੀ ਵੱਲੋਂ ਘਰ ਵਾਪਸੀ ਕੀਤੀ ਗਈ ਤੇ ਕਿਹਾ ਗਿਆ ਕਿ ਸਾਡੀਆਂ ਸਾਰੀਆਂ ਪੁਸ਼ਤਾਂ ਕਾਂਗਰਸ 'ਚ ਹੁੰਦੀਆਂ ਸੀ, ਪਰ ਮੈਂ ਆਪਣੀ ਗਲਤੀ ਮੰਨਦਾ ਕਿ ਮੈਂ ਕਾਂਗਰਸ ਛੱਡ ਕੇ ਪਿਛਲੇ ਜੋ ਚੋਣਾਂ ਦੇ ਵਿੱਚ ਭਾਜਪਾ ਵਿੱਚ ਮੈਂ ਚਲਾ ਗਿਆ ਸੀ, ਪਰ ਹੁਣ ਮੈਂ ਘਰ ਵਾਪਸੀ ਕਰ ਲਈ ਏ। ਰੌਣੀ ਸਰਕਾਰੀ ਪੀਏ ਰਹਿ ਚੁੱਕਿਆ, ਵੱਡੇ ਕਾਂਗਰਸੀ ਨੇਤਾਵਾਂ ਦੇ ਨਾਲ ਉਸਦੇ ਚੰਗੇ ਸੰਬੰਧ ਸੀ। ਸੋ ਸਾਰੇ ਜਿਹੜੇ ਪੰਜਾਬ ਦੇ ਮੰਤਰੀ ਸੀ, ਉਹਨਾਂ ਦੇ ਨਾਲ ਇਹ ਰੌਣੀ ਸਿੰਘ ਨੂੰ ਦੇਖਿਆ ਜਾਂਦਾ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੋਇਆ ਕਰਦੇ ਸੀ, ਜਿਸ ਕਾਰਨ ਰੌਣੀ ਸਿੰਘ ਦਾ ਸਾਰੇ ਮੰਤਰੀਆਂ ਦੇ ਨਾਲ ਮੇਲ ਮਿਲਾਪ ਸੀ। ਸੋ ਹਲਕਾ ਪੱਛਮੀ ਦੇ ਵਿੱਚ ਜੋ ਵਾਰਡ ਨੰਬਰ 58 ਤੋਂ ਕੌਂਸਲਰ ਸਤਨਾਮ ਚੰਨੀ ਤੇ ਇਸ ਤੋਂ ਇਲਾਵਾ ਭਾਜਪਾ ਦੇ ਮੁੱਲਾਂਪੁਰ ਦਾਖਾ ਤੋਂ ਕਰਨ ਵੜਿੰਗ, ਜਿਹੜੇ ਇਹ ਵੀ ਪਹਿਲਾਂ ਕਾਂਗਰਸੀ ਸੀ ਔਰ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਇਹ ਵੀ ਕਰਨ ਵੜਿੰਗ ਦਾ ਵੀ ਉਹਨਾਂ ਦੀ ਚੋਣ ਪ੍ਰਚਾਰ ਵਿੱਚ ਅਹਿਮ ਰੋਲ ਹੁੰਦਾ ਸੀ, ਜੋ ਕਿ ਕਰਨ ਵੜਿੰਗ, ਮਰਹੂਮ MLA Gurpreet Gogi ਦਾ ਭਾਣਜਾ, ਇਹਨਾਂ ਸਾਰਿਆਂ ਨੇ ਮਿਲ ਕੇ ਕੱਲ੍ਹ ਕਾਂਗਰਸ ਵਿੱਚ ਵਾਪਸੀ ਕੀਤੀ ਹੈ ਔਰ ਕਾਂਗਰਸ ਨੂੰ ਮਜ਼ਬੂਤ ਬਲ ਮਿਲਿਆ ਲੁਧਿਆਣਾ ਪੱਛਮੀ ਤੋਂ। ਭਾਰਤ ਭੂਸ਼ਣ ਆਸ਼ੂ ਨੇ ਜੋ ਇਹਨਾਂ ਸਾਰਿਆਂ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਇਹ ਚੋਣ ਜਿਹੜੀ ਹੈ, ਇਹ 2027 ਦਾ ਸੈਮੀਫਾਈਨਲ ਖੇਡਿਆ ਜਾ ਰਿਹਾ। 2027 ਦੇ ਵਿੱਚ ਕਾਂਗਰਸੀ ਸਰਕਾਰ ਆਏਗੀ।
ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਬਹੁਤ ਸਾਰੇ ਲੀਡਰ ਜਿਹੜੇ ਦੂਸਰੀਆਂ ਪਾਰਟੀਆਂ 'ਚ ਚਲੇ ਗਏ ਸੀ, ਉਹ ਸਾਰੇ ਵਾਪਸੀ ਲਈ ਤਿਆਰ ਬੈਠੇ ਨੇ। ਜਿਵੇਂ ਹੀ 2026 ਆਏਗਾ, ਇਹ ਸਾਰੇ ਲੀਡਰ ਵਾਪਸ ਆਉਣਗੇ ਔਰ ਕਾਂਗਰਸ ਪਾਰਟੀ ਜਿਹੜੀ ਹੈ 2027 ਦੇ ਵਿੱਚ ਭਾਰੀ ਬਹੁਮਤ ਨਾਲ ਸਰਕਾਰ ਬਣਾਵੇਗੀ ਆਪਣਾ। ਜਿਹੜਾ ਕਿ ਜੋ 117 ਵਿਧਾਨ ਸਭਾ ਸੀਟਾਂ ਦੇ ਵਿੱਚੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਲਗਭਗ 80 ਸੀਟਾਂ ਕਾਂਗਰਸ ਜਿੱਤ ਕੇ ਸਰਕਾਰ ਬਣਾਏਗੀ। ਸੋ 27 ਦੀਆਂ ਵਿਧਾਨ ਸਭਾ ਚੋਣਾਂ ਦਾ ਅੱਜ ਤੋਂ ਹੀ ਜਿਹੜੀ ਇਹ ਮਜ਼ਬੂਤੀ ਹੋ ਰਹੀ ਹੈ, ਅੱਜ ਤੋਂ ਹੀ 27 ਦਾ ਜਿਹੜਾ ਮੁੱਢ ਬੰਨ੍ਹਿਆ ਜਾ ਰਿਹਾ। ਜਿਹੜੇ ਲੀਡਰ BJP 'ਚ ਗਏ ਸੀ ਜਾਂ ਆਪ ਵਿੱਚ ਗਏ ਸੀ, ਉਹ ਸਾਰੇ ਵਾਪਸੀ ਕਰ ਰਹੇ ਨੇ ਕਾਂਗਰਸ ਪਾਰਟੀ ਵਿੱਚ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲ ਰਹੀ ਹੈ।